ਹਾਂਜੀ, ਜ਼ਿਆਦਾਤਰ ਅੱਜ ਕੱਲ੍ਹ ਉਮਰ ਤੋਂ ਪਹਿਲਾਂ ਹੀ ਲੋਕਾਂ ਦੇ ਜਿਹੜੇ ਧੌਲੇ ਜਾਣੀ ਕਿ ਚਿੱਟੇ ਵਾਲ ਹੋ ਰਹੇ ਨੇ, ਕਾਲੇ ਵਾਲਾਂ ਤੋਂ ਜਾਣੀ ਕਿ ਸਫੇਦ ਵਾਲ ਹੋ ਰਹੇ ਨੇ। ਪਰ ਅਕਸਰ ਲੋਕ ਜੇ ਇੱਕ ਹਲਕਾ ਜਿਹਾ ਉਹਨਾਂ ਨੂੰ ਧੌਲਾ ਦਿਖਦਾ, ਜਾਣੀ ਕਿ ਇੱਕ ਸਫੇਦ ਵਾਲ ਦਿਖਦਾ, ਤਾਂ ਉਹ ਝੱਟ ਉਹਨੂੰ ਪੁੱਟ ਦਿੰਦੇ ਨੇ। ਪਰ ਤੁਸੀਂ ਕਦੇ ਸੋਚਿਆ ਕਿ ਚਿੱਟੇ ਵਾਲ ਪੁੱਟਣ ਨਾਲ, ਯਾਨੀ ਕਿ ਸਫੇਦ ਵਾਲ ਪੁੱਟਣ ਨਾਲ ਕੀ ਹੋਵੇਗਾ? ਦੱਸਦੇ ਹਾਂ, ਧਿਆਨ ਨਾਲ ਸੁਣ ਲੈਣਾ। ਤੀਹ ਸਾਲ ਦੀ ਉਮਰ ਤੱਕ ਲਗਭਗ ਹਰ ਕੋਈ ਸਲੇਟੀ ਵਾਲਾਂ ਦਾ ਅਨੁਭਵ ਕਰਨਾ ਸ਼ੁਰੂ ਕਰ ਦਿੰਦਾ। ਕੁਝ ਲੋਕਾਂ ਨੂੰ ਇਸ ਸਮੱਸਿਆ ਦਾ ਅਨੁਭਵ ਇਸ ਤੋਂ ਪਹਿਲਾਂ ਹੀ ਹੁੰਦਾ, ਇੱਕ ਅਜਿਹੀ ਸਥਿਤੀ ਜਿਸ ਨੂੰ ਜਲਦੀ ਚਿੱਟੇ ਹੋਣਾ ਕਿਹਾ ਜਾਂਦਾ। ਹਾਲਾਂਕਿ ਚਿੱਟੇ ਵਾਲ ਤੁਹਾਡੀ ਸੁੰਦਰਤਾ ਨੂੰ ਘੱਟ ਨਹੀਂ ਕਰਦੇ। ਬਹੁਤ ਸਾਰੇ ਲੋਕ ਇਸ ਬਾਰੇ ਬੇਆਰਾਮ ਮਹਿਸੂਸ ਕਰਦੇ ਨੇ। ਕਈ ਕਈ ਮਹਿੰਗੇ ਮਹਿੰਗੇ ਕਲਰ ਵੀ ਜਿਹੜੇ ਹੇਅਰ ਕਲਰ ਵਰਤਦੇ ਨੇ, ਪਰ ਇਸ ਲਈ ਉਹ ਪਹਿਲਾਂ ਕੁਝ ਸਲੇਟੀ ਵਾਲੇ ਵਾਲਾਂ ਨੂੰ ਜਿਹੜਾ ਤੋੜ ਕੇ ਲੁਕਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਕਿ ਇਹ ਸੱਚਮੁੱਚ ਸੁਰੱਖਿਅਤ ਆ? ਧਿਆਨ ਨਾਲ ਸੁਣ ਲੈਣਾ ਕੰਨ ਲਾ ਕੇ। ਅਸੀਂ ਅਕਸਰ ਦੂਜਿਆਂ ਤੋਂ ਸੁਣਦੇ ਹਾਂ ਕਿ ਇੱਕ ਚਿੱਟੇ ਵਾਲ ਤੋੜਨ ਨਾਲ ਇਸ ਦੇ ਆਲੇ ਦੁਆਲੇ ਹੋਰ ਚਿੱਟੇ ਵਾਲ ਉੱਗਦੇ ਨੇ। ਕੀ ਇਹ ਸੱਚਮੁੱਚ ਹੁੰਦਾ? ਇਹ ਸਵਾਲ ਜ਼ਿਆਦਾਤਰ ਲੋਕਾਂ ਨੂੰ ਪਰੇਸ਼ਾਨ ਕਰਦਾ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਚਿੱਟੇ ਵਾਲ ਤੋੜਨ ਨਾਲ ਬਾਕੀ ਦੇ ਵਾਲ ਵੀ ਸਲੇਟੀ ਹੋ ਜਾਂਦੇ ਨੇ ਕਿ ਨਹੀਂ? ਚਿੱਟੇ ਵਾਲ ਤੋੜਨ ਨਾਲ ਬਾਕੀ ਦੇ ਵਾਲ ਵੀ ਸਲੇਟੀ ਨਹੀਂ ਹੁੰਦੇ, ਇਹ ਇੱਕ ਪੂਰੀ ਤਰ੍ਹਾਂ ਮਿੱਥਾ। ਚਮੜੀ ਤੇ ਵਾਲਾਂ ਦੇ ਮਾਹਰ ਸਪਸ਼ਟ ਤੌਰ ਤੇ ਕਹਿੰਦੇ ਨੇ ਕਿ ਇੱਕ ਚਿੱਟੇ ਵਾਲ ਤੋੜਨ ਨਾਲ ਬਾਕੀ ਦੇ ਵਾਲਾਂ ਦਾ ਰੰਗ ਨਹੀਂ ਬਦਲੇਗਾ। ਹਰੇਕ ਵਾਲ ਆਪਣੀ ਜੜ ਇੱਕ ਵਾਲਾਂ ਦੇ ਫੋਲੀਕਲ ਵਿੱਚ ਬਣਦਾ ਤੇ ਹਰੇਕ ਫੋਲੀਕਲ ਦੀ ਆਪਣੀ ਰੰਗ ਫੈਕਟਰੀ ਹੁੰਦੀ ਆ, ਜਿਸ ਨੂੰ ਮੈਲਾਨੋਸਾਈਟਸ ਕਿਹਾ ਜਾਂਦਾ, ਤੇ ਇਹ ਮੈਲਾਨੋਸਾਈਟਸ ਮੈਲਾਨਿਨ ਪੈਦਾ ਕਰਦੇ ਨੇ, ਜਿਸ ਨਾਲ ਵਾਲ ਕਾਲੇ ਜਾਂ ਭੂਰੇ ਦਿਖਾਈ ਦਿੰਦੇ ਨੇ। ਜਦੋਂ ਇੱਕ ਫੋਲੀਕਲ ਵਿੱਚ ਮੈਲਾਨਿਨ ਦਾ ਉਤਪਾਦਨ ਘਟ ਜਾਂਦਾ ਤਾਂ ਉਸ ਫੋਲੀਕਲ ਤੋਂ ਚਿੱਟੇ ਵਾਲ ਉਗਦੇ ਨੇ। ਇਸ ਲਈ ਚਿੱਟੇ ਵਾਲਾਂ ਨੂੰ ਤੋੜਨਾ ਦੂਜੇ ਫੋਲੀਕਲਾਂ ਨੂੰ ਪ੍ਰਭਾਵਿਤ ਨਹੀਂ ਕਰਦਾ। ਦੂਜੇ ਕਾਲੇ ਵਾਲ ਸਿਰਫ ਇਸ ਲਈ ਚਿੱਟੇ ਨਹੀਂ ਹੁੰਦੇ ਕਿਉਂਕਿ ਤੁਸੀਂ ਇੱਕ ਵਾਲ ਤੋੜਦੇ ਹੋ, ਉਹੀ ਵਾਲ ਉਸ ਥਾਂ ਤੇ ਵਾਪਸ ਉੱਗਣੇ, ਤੇ ਜੇਕਰ ਉਹੀ ਫੋਲੀਕਲ ਹੁਣ ਮੈਲਾਨਿਨ ਪੈਦਾ ਨਹੀਂ ਕਰਦਾ ਤਾਂ ਵਾਲ ਦੁਬਾਰਾ ਚਿੱਟੇ ਹੋ ਜਾਣਗੇ। ਹਾਲਾਂਕਿ ਚਿੱਟੇ ਵਾਲਾਂ ਨੂੰ ਤੋੜਨਾ ਇੱਕ ਚੰਗਾ ਵਿਚਾਰ ਨਹੀਂ ਮੰਨਿਆ ਜਾਂਦਾ, ਕਿਉਂਕਿ ਇਹ ਕਈ ਹੋਰ ਨੁਕਸਾਨਾਂ ਦਾ ਕਾਰਨ ਵੀ ਬਣਦਾ। ਬਾਰ-ਬਾਰ ਵਾਲ ਤੋੜਨ ਨਾਲ ਫੋਲੀਕਲ ਦੇ ਆਲੇ ਦੁਆਲੇ ਦਾ ਖੇਤਰ ਕਮਜ਼ੋਰ ਤੇ ਸੰਵੇਦਨਸ਼ੀਲ ਹੋ ਜਾਂਦਾ। ਬੈਕਟੀਰੀਆ ਆਸਾਨੀ ਨਾਲ ਉੱਥੇ ਦਾਖਲ ਹੋ ਜਾਂਦੇ ਨੇ, ਜਿਸ ਨਾਲ ਲਾਲੀ, ਸੋਜ, ਦਰਦ ਤੇ ਮੁਹਾਸੇ ਵਰਗੇ ਧੱਫੜ ਹੋ ਸਕਦੇ ਨੇ। ਲੰਮੇ ਸਮੇਂ ਤੱਕ ਅਜਿਹਾ ਕਰਨ ਨਾਲ ਫੋਲੀਕਲ ਨੂੰ ਸੰਕਰਮਿਤ ਕੀਤਾ ਜਾ ਸਕਦਾ ਤੇ ਨੁਕਸਾਨ ਵੀ ਤੁਹਾਡਾ ਬਹੁਤ ਜ਼ਿਆਦਾ ਹੋ ਸਕਦਾ। ਜਦੋਂ ਤੁਸੀਂ ਜ਼ਬਰਦਸਤੀ ਵਾਲਾਂ ਨੂੰ ਬਾਹਰ ਕੱਢਦੇ ਹੋ ਤਾਂ ਇਹ ਕਈ ਵਾਰ ਵਾਲਾਂ ਦੇ ਵਾਧੇ ਦੀ ਦਿਸ਼ਾ ਬਦਲਦਾ। ਇਸ ਨਾਲ ਨਵੇਂ ਵਾਲ ਬਾਹਰ ਆਉਣ ਦੀ ਬਜਾਏ ਚਮੜੀ ਦੇ ਅੰਦਰ ਮੁੜ ਜਾਂਦੇ ਨੇ, ਜਿਸ ਨਾਲ ਲਾਲ ਧੱਬੇ, ਖੁਜਲੀ, ਦਰਦ ਤੇ ਜਲਨ ਹੋ ਸਕਦੀ ਆ। ਇਸ ਨੂੰ ਇਨਗ੍ਰੋਨ ਵਾਲ ਕਿਹਾ ਜਾਂਦਾ। ਬਾਰ-ਬਾਰ ਵਾਲ ਖਿੱਚਣ ਨਾਲ ਉਸ ਖੇਤਰ ਦੀ ਚਮੜੀ ਨੂੰ ਨੁਕਸਾਨ ਵੀ ਪਹੁੰਚ ਸਕਦਾ। ਸੰਵੇਦਨਸ਼ੀਲ ਚਮੜੀ ਵਾਲੇ ਲੋਕਾਂ ਨੂੰ ਖਾਸ ਤੌਰ ਤੇ ਖੁਜਲੀ, ਡੰਗ ਤੇ ਲਾਲ ਧੱਬੇ ਦਾ ਅਨੁਭਵ ਹੋ ਸਕਦਾ। ਕੁਝ ਲੋਕਾਂ ਨੂੰ ਵਾਲ ਕੱਟਣ ਵਾਲੀ ਥਾਂ ਤੇ ਦਾਗ ਜਾਂ ਕਾਲੇ ਨਿਸ਼ਾਨ ਬਣ ਜਾਂਦੇ ਨੇ ਤੇ ਫੋਲੀਕਲ ਤੇ ਦਬਾਅ ਚਮੜੀ ਦੀ ਪਿਗਮੈਂਟੇਸ਼ਨ ਨੂੰ ਵਧਾਉਂਦਾ। ਲਗਾਤਾਰ ਖਿੱਚਣ ਕਾਰਨ ਫੋਲੀਕਲ ਇੰਨਾ ਕਮਜ਼ੋਰ ਹੋ ਸਕਦਾ ਕਿ ਉਸ ਖੇਤਰ ਦੇ ਵਿੱਚ ਵਾਲਾਂ ਦਾ ਵਾਧਾ ਘਟ ਸਕਦਾ ਜਾਂ ਬੰਦ ਵੀ ਹੋ ਸਕਦਾ।